ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਡੇਰਾ ਰੂਮੀ ਵਾਲਾ ਭੁੱਚੋ ਨਾਨਕਸਰ ਵਾਲੇ ਬਾਬਾ ਸੁਖਦੇਵ ਸਿੰਘ ਜੀ ਆਪਣੇ ਆਪ ਨੂੰ ਸੰਤ ਕਹਾਉਂਦੇ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੇ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕੁਰਸੀ ਡਾਹ ਕੇ ਮਤਲਬ ਸੰਗਤਾਂ ਨੂੰ ਪ੍ਰਸ਼ਾਦ ਦਿੰਦੇ ਆ ਤੇ ਬਹੁਤ ਹੀ ਨਿੰਦਣਯੋਗ ਗੱਲ ਹੈ, ਇਹ ਮਾੜੀ ਘਟਨਾ ਹੈ। ਤੇ ਦੂਸਰਾ, ਇਹ ਜੋ ਸੰਗਤਾਂ ਆਉਂਦੀਆਂ ਨੇ, ਕੋਈ ਨੀਚ ਜਾਤੀ ਦਾ ਕਹਿ ਕੇ ਉਹਨੂੰ ਵਿਤਕਰਾ ਕਰਕੇ ਲੰਗਰ ਛਕਾਇਆ ਜਾਂਦਾ ਹੈ, ਤੋ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਜ ਸਾਰੀਆਂ ਸਿੱਖ ਜਥੇਬੰਦੀਆਂ ਤੇ ਸੰਤ ਮਹਾਂਪੁਰਸ਼ ਆਪਣੇ ਜੋ ਕਿ ਥਾਣਾ ਕੈਂਟ ਬਠਿੰਡਾ ਵਿਖੇ ਪਹੁੰਚੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰੀਆਂ ਸੰਗਤਾਂ ਸਾਡਾ ਸਾਥ ਦਿਓ ਰਲ ਮਿਲ ਕੇ। ਇਹ ਬਹੁਤ ਮਤਲਬ ਕਿ ਉਪਰਾਲੇ ਕਰ ਰਹੇ ਆ ਵੀ ਸਾਡੇ ਤੇ ਕਾਰਵਾਈ ਨਾ ਕੀਤੀ ਜਾਵੇ, ਤੇ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੇ ਨਾਲ ਹੈ। ਉਹ ਇਸ ਟਾਈਮ ਐਪਲੀਕੇਸ਼ਨ ਉਹਦੀ ਲਿਖੀ ਗਈ ਹੈ, ਜੋ ਦਰਖਾਸਤ ਹੈ, ਸੋ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ ਵੀਡੀਓ ਵਾਇਰਲ ਹੋਈ ਆ, ਡੇਰਾ ਰੂਮੀ ਵਾਲੇ ਦੇ ਮੁਖੀ ਬਾਬਾ ਸੁਖਦੇਵ ਸਿੰਘ ਆਪਦੇ ਆਪ ਨੂੰ ਮੁਖੀ ਕਹਿੰਦਾ, ਡੇਰੇ ਵਾਲੇ ਦਾ ਸਾਧ ਸੰਤ ਕਹਿੰਦਾ, ਉਸਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੁਰਸੀ ਡਾਹ ਕੇ ਪ੍ਰਸ਼ਾਦ ਦਿੰਦਾ ਕੇਲਿਆਂ ਦਾ। ਉਸ ਦੇ ਸੰਬੰਧੀ ਅੱਜ ਮੰਗ ਪੱਤਰ ਦਿੱਤਾ ਕੈਂਟ ਥਾਣਾ ਬਠਿੰਡਾ, ਤੇ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਵੀ ਜਲਦੀ ਤੋਂ ਜਲਦੀ ਉਹਦੇ ਤੇ ਕਾਰਵਾਈ ਹੋਊਗੀ। ਤੇ ਸਾਡੀ ਵੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਦੋ ਦਿਨਾਂ ਦੇ ਵਿੱਚ ਉਹਦੇ ਤੇ ਕਾਰਵਾਈ ਕਰ ਦਿੱਤੀ ਜਾਵੇ, ਨਹੀਂ ਫਿਰ ਫੌਜਾਂ ਚੜ੍ਹ ਕੇ ਆਉਂਦੀਆਂ ਰਹੀਆਂ ਤੇ ਚੜ੍ਹ ਕੇ ਆਉਣਗੀਆਂ, ਫਿਰ ਨਾ ਕਿਹੋ ਵੀ ਜਾਂ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ ਜਾਂ ਸਾਡਾ ਕੋਈ ਨੁਕਸਾਨ ਹੋ ਗਿਆ। ਅਸੀਂ ਰੋਡ ਦਾ ਘਿਰਾਓ ਕਰਾਂਗੇ ਇੱਥੋਂ ਆ ਇਹ ਰੋਡ ਦਾ
ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਆਹ ਰੋਡ ਦਾ ਅਸੀਂ ਘਿਰਾਓ ਕਰਾਂਗੇ। ਬੇਨਤੀ ਆ, ਅਸੀਂ ਸੁਣਿਆ ਵੀ ਉਹਦੇ ਐਮਐਲਏ ਦੇ ਵੀ ਫੋਨ ਆਉਣਗੇ, ਸਭ ਦੇ ਆਉਣਗੇ, ਪਰ ਪ੍ਰਸ਼ਾਸਨ ਨੂੰ ਬੇਨਤੀ ਆ ਸੱਚਾਈ ਨੂੰ ਮੁੱਖ ਰੱਖਦੇ ਹੋਏ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ।